ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਦਿਖਾਈ ਦੇਣਗੇ ਜੀ ਅੱਜ 28 ਜੁਲਾਈ 2024 ਨੂੰ। ਸਵੇਰ ਵੇਲੇ ਤੋਂ ਹੀ ਅਗਰ ਗੱਲ ਕਰੀਏ ਤਾਂ ਪੰਜਾਬ ਦਾ ਮੌਸਮ ਸਾਫ਼ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ ਜੀ। ਅੱਜ ਦਾ ਦਿਨ ਲਗਭਗ ਬਿਨਾਂ ਕਿਸੇ ਮੀਂਹ ਤੋਂ, ਕਿਣਮਣਕਾਣੀ ਤੋਂ ਲੰਘਣ ਦੀ ਉਮੀਦ ਜ਼ਿਆਦਾਤਰ ਮੌਸਮ ਵਿਭਾਗ ਵੱਲੋਂ ਦਿਖਾਈ ਦੇ ਰਹੀ ਹੈ ਜੀ। ਗੱਲ ਕਰੀਏ ਤਾਂ ਕਿਸ ਇਲਾਕੇ ਵਿੱਚ ਮੀਂਹ ਦੇ ਹਾਲਾਤ ਨੇ ਤਾਂ ਕੋਈ ਵੱਡੀਆਂ ਕਾਰਵਾਈਆਂ ਹੁੰਦੀਆਂ ਦਿਖਾਈ ਨਹੀਂ ਦੇ ਰਹੀਆਂ। ਸ਼ਾਮ ਦੇ ਵੇਲੇ ਸਿਰਫ ਇੱਕ ਮਲੋਟ ਤੋਂ ਬਠਿੰਡੇ ਦਾ ਇਲਾਕਾ ਜਿਹੜਾ ਹੈ ਜੀ, ਇਹਦੇ ਵਿੱਚ ਸ਼ਾਮ ਦੇ ਵੇਲੇ ਇੱਕ ਸਿਸਟਮ ਬਣਦਾ ਰਾਜਸਥਾਨ ਵੱਲੋਂ ਦਿਖਾਈ ਦੇ ਰਿਹਾ ਹੈ। ਪਰ ਬਾਕੀ ਅਗਰ ਦਿਨ ਦੀ ਗੱਲ ਕਰੀਏ ਤਾਂ ਓਵਰਆਲ ਕੋਈ ਵੱਡਾ ਸਿਸਟਮ ਨਹੀਂ ਹੈ, ਪਰ ਸ਼ਾਮ ਤੋਂ ਬਾਅਦ ਦੁਪਹਿਰ ਦੇ ਵੇਲੇ ਜਾਂ ਵਿਚਕਾਰ ਕੋਈ ਅਗਰ ਸਿਸਟਮ ਬਣਦਾ ਹੈ, ਉਹਦੇ ਬਾਰੇ ਦੁਪਹਿਰ ਨੂੰ ਤੁਹਾਨੂੰ ਅਪਡੇਟ ਮਿਲ ਜਾਵੇਗੀ। ਨਵੀਂ ਜਾਣਕਾਰੀ ਦੇਣ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਣਾ ਜੀ। ਤਾਪਮਾਨ ਦੀ ਗੱਲ ਕਰੀਏ, ਜਿਹੜੀ ਸੈਂਟਰਲ ਬੈਲਟ ਹੈ ਜੀ, ਇਸ ਤੋਂ ਉੱਪਰ ਦੀ ਅਗਰ ਗੱਲ ਕੀਤੀ ਜਾਵੇ, ਲਗਭਗ ਲੁਧਿਆਣਾ ਤੋਂ ਜਿਹੜੀ ਉੱਪਰ ਦੀ ਬੈਲਟ ਹੈ, ਇਹਦੇ ਵਿੱਚ ਤਾਪਮਾਨ ਜਿਹੜੇ ਨੇ ਉਹ 30 31 ਡਿਗਰੀ ਦੇ, 32 ਡਿਗਰੀ ਦੇ ਨੇੜੇ ਬਣੇ ਰਹਿਣਗੇ। ਥੱਲੇ ਵਾਲੇ ਜਿਹੜੇ ਤਾਪਮਾਨ ਨੇ ਉਹ ਜਿਹੜੇ ਦੁਪਹਿਰ ਦੇ ਵੇਲੇ ਲਗਭਗ 35 ਡਿਗਰੀ ਨੂੰ 36 37 ਡਿਗਰੀ ਤੱਕ ਜਾਂਦੇ ਦਿਖਾਈ ਦੇ ਸਕਦੇ ਨੇ, ਜਿਹਦੇ ਵਿੱਚ ਖਾਸ ਕਰਕੇ ਮਲੋਟ, ਬਠਿੰਡਾ, ਸੰਗਰੂਰ, ਮਲੇਰਕੋਟਲਾ, ਫਰੀਦਕੋਟ, ਫੂਲ, ਇਹ ਜਿਹੜੇ ਜ਼ਿਲ੍ਹੇ ਨੇ ਇਹਨਾਂ ਦੇ ਵਿੱਚ ਜ਼ਿਆਦਾ ਗਰਮੀ ਪੈਣ ਦੇ ਆਸਾਰ ਅੱਜ ਦੁਪਹਿਰ ਦੇ ਵੇਲੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਟੈਂਪਰੇਚਰ 36 ਤੋਂ ਲੈ ਕੇ 39 ਡਿਗਰੀ ਤੱਕ ਪਹੁੰਚਦੇ ਹੋਏ ਦਿਖਾਈ ਦੇ ਸਕਦੇ ਨੇ। ਅਗਰ ਗੱਲ ਕਰੀਏ ਮੀਂਹਾਂ ਦੀ ਤਾਂ ਅੱਜ ਦੇ ਦਿਨ ਕੋਈ ਵੱਡੀ ਮੀਂਹ ਦੀ ਅਲਰਟ ਨਹੀਂ ਹੈ। 29, 30 ਅਤੇ 31 ਨੂੰ ਅਲਰਟ ਜਾਰੀ ਹੋਏ ਨੇ ਜੀ, ਜਿਨ੍ਹਾਂ ਬਾਰੇ ਪ੍ਰੋਪਰ ਜਾਣਕਾਰੀ ਤੁਹਾਨੂੰ ਅਸੀਂ ਨਵੀਂ ਵੀਡੀਓ ਵਿੱਚ ਦੇ ਦੇਵਾਂਗੇ। ਉਹ ਵੀਡੀਓ ਤੁਹਾਨੂੰ ਉਦੋਂ ਹੀ ਮਿਲੇਗੀ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ, ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਵੇਗਾ। ਚੈਨਲ ਤੇ ਨਵੇਂ ਹੋ ਤਾਂ ਕਮੈਂਟ ਕਰਨਾ ਨਾ ਭੁੱਲਣਾ। ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ ਜੀ। ਬਣੇ ਰਹੋ ਚੈਨਲ YouTube Wale Farmer ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।